ਨਵਜੋਤ ਸਿੱਧੂ ਪ੍ਰਿਯੰਕਾ ਗਾਂਧੀ ਨੂੰ ਮਿਲਦੇ ਨੇ, ਤਸਵੀਰ ਸੋਸ਼ਲ ਮੀਡੀਆ ਤੇ ਪੋਸਟ ਕਰ ਦਿੰਦੇ ਨੇ। ਉਸ ਤੋਂ ਬਾਅਦ ਨਵੇਂ ਪੱਧਰ ਤੋਂ ਕਿਆਸਰਾਈਆਂ ਸ਼ੁਰੂ ਹੋ ਜਾਂਦੀਆਂ ਨੇ ਕਿ ਨਵਜੋਤ ਸਿੱਧੂ ਦੁਬਾਰਾ ਤੋਂ ਸਿਆਸਤ 'ਚ ਆ ਰਹੇ ਨੇ।
ਨਵਜੋਤ ਸਿੱਧੂ ਐਸਾ ਰਾਜਸੀ ਆਗੂ ਹੈ, ਜਦੋਂ ਦਰਵਾਜ਼ੇ ਬੰਦ ਕਰਕੇ ਘਰ 'ਚ ਬੈਠਾ ਹੁੰਦਾ ਤਾਂ ਸਭ ਤੋਂ ਵੱਧ ਉਹਦੀ ਚਰਚਾ ਮੀਡੀਆ 'ਚ ਹੋ ਰਹੀ ਹੁੰਦੀ ਹੈ।
ਜੀ
ਉਹਨਾਂ ਨੇ ਮੀਡੀਆ ਜਾਣਕਾਰੀ ਦਿੱਤੀ ਹੈ ਤਾਂ ਕੋਈ ਉਹਨਾਂ ਦਾ ਮੈਸੇਜ ਦੇਣ ਦਾ ਮਕਸਦ ਹੈ, ਲਾਜ਼ਮੀ ਹੈ।
ਜੀ
congress ਦੀ ਐਸੀ ਸਰਗਰਮੀ ਨਹੀਂ ਹੋਏਗੀ ਜਿਹਦੇ ਨਵਜੋਤ ਸਿੱਧੂ ਨਜ਼ਰ ਆਇਆ ਹੋਵੇ। ਇਹਦੇ ਬਾਵਜੂਦ ਜੇ ਉਹ ਪਾਰਟੀ ਹਾਈ ਕਮਾਂਡ ਨੂੰ ਸਿੱਧੇ ਤੌਰ ਤੇ ਜਾ ਕੇ ਮਿਲਦੇ ਆ ਤਾਂ ਕੋਈ ਗੱਲ ਤਾਂ ਹੈ ਹੀ ਹੈ ਨਾ।
ਕੁਝ ਨਾ ਕੁਝ ਇਹੋ ਜਿਹਾ ਇੰਜੈਕਸ਼ਨ ਲਗਾਇਆ ਗਿਆ ਜਿਸ ਕਰਕੇ ਵਰਿੰਦਰ ਘੁੰਮਣ ਦੀ ਮੌਤ ਹੋਈ ਹੈ। ਦੋ ਹਾਰਟ ਅਟੈਕ ਨੇ ਜਿਹੜੇ ਉਹਨਾਂ ਨੂੰ ਆਏ ਨੇ। ਹਾਲਾਂਕਿ ਉਹ ਬਹੁਤ ਹੀ ਇੱਕ ਮਾਈਨਰ ਜਿਹੀ ਇੰਜਰੀ ਸੀ ਉਹਨਾਂ ਦੇ ਸ਼ੋਲਡਰ ਦੇ ਵਿੱਚ, ਉਸ ਦਾ ਆਪਰੇਟ ਕਰਵਾਉਣ ਗਏ ਸੀ, ਪਰ ਉੱਥੇ ਜ਼ਿੰਦਗੀ ਦੀ ਜੰਗ ਉਹ ਹਾਰ ਗਏ।
ਜੀ। ਪਰ ਇਹ ਕੋਈ ਗੱਲ ਨਹੀਂ ਸੀ ਕਿ ਉਹ ਦਿਲ ਦੀ ਬਿਮਾਰੀ ਲੈ ਕੇ ਹਸਪਤਾਲ 'ਚ ਗਏ ਜਾਂ ਇੱਦਾਂ ਕੋਈ ਹਾਰਟ ਅਟੈਕ ਆ ਗਿਆ ਜਾਂ ਕੋਈ ਇੱਦਾਂ ਦਾ ਵੱਡਾ ਉਹਨਾਂ ਨੂੰ ਸਦਮਾ ਲੱਗਾ ਜਿਹਦੇ ਕਰਕੇ ਚਲੇ ਗਏ। ਅਸੀਂ ਇਹ ਨਹੀਂ ਕਹਿੰਦੇ ਕਿ ਹਸਪਤਾਲ ਦਾ ਕਸੂਰ ਹੋਏਗਾ, ਪਰ ਜੋ ਉਹਦੇ ਮਾਂ ਪਿਓ ਸਵਾਲ ਖੜੇ ਕਰ ਰਹੇ, ਜੋ ਉਹਦੇ ਪ੍ਰਸ਼ੰਸਕ ਸਵਾਲ ਖੜੇ ਕਰ ਰਹੇ, ਉਹਨਾਂ ਸਵਾਲਾਂ ਦਾ ਉੱਤਰ ਜ਼ਰੂਰ ਮਿਲਣਾ ਚਾਹੀਦਾ।
ਜੀ। ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਗੱਲਬਾਤ ਕਰਾਂਗੇ ਨਵਜੋਤ ਸਿੱਧੂ ਹੁਣਾਂ ਦੀ। ਨਵਜੋਤ ਸਿੱਧੂ ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਵੀ ਇੰਨਾ ਕੁ ਦਮਖਮ ਰੱਖਦੇ ਨੇ ਕਿ ਜੇ ਉਹ ਇੱਕ ਵੀ ਤਸਵੀਰ ਪਾਉਣ ਤਾਂ ਵੱਖ-ਵੱਖ ਧਿਰਾਂ ਨੇ ਜਿਹੜੀਆਂ ਉਹ ਸੋਚਣ ਲਈ ਮਜਬੂਰ ਹੋ ਜਾਂਦੀਆਂ ਨੇ। ਅੱਜ ਇਹ ਅਜਿਹੀ ਇੱਕ ਤਸਵੀਰ ਉਹਨਾਂ ਨੇ ਪ੍ਰਿਯੰਕਾ ਗਾਂਧੀ ਦੇ ਨਾਲ ਪੋਸਟ ਕਰ ਦਿੱਤੀ, ਕਿਉਂਕਿ ਉਹਨਾਂ ਦੀ ਮੁਲਾਕਾਤ ਹੋਈ, ਜਿਸ ਤੋਂ ਬਾਅਦ ਸਿਆਸੀ ਗਲਿਆਰੇ ਨੇ ਜਿਹੜੇ ਉਹ ਇੱਕ ਵਾਰੀ ਫਿਰ ਤੋਂ ਚਰਚਾ ਕਰਨ ਲੱਗ ਪਏ। ਇਸ ਤੋਂ ਇਲਾਵਾ ਗੱਲਬਾਤ ਕਰਾਂਗੇ ਪੰਜਾਬ ਦੇ ਜਿਹੜੇ ਰਾਜ ਸਭਾ ਮੈਂਬਰ ਬਣਨ ਜਾ ਰਹੇ ਨੇ ਨਵੇਂ, ਉਹਨਾਂ ਨੇ ਅੱਜ ਨਾਮਜ਼ਦਗੀ ਪੱਤਰ ਭਰੇ ਨੇ। ਇਸ ਤੋਂ ਇਲਾਵਾ ਇੱਕ ਹੋਰ ਬੁਰੀ ਖਬਰ ਹੈ ਜਿਹੜੀ ਪਹਿਲਾਂ ਜਵੰਦੇ ਹੁਣਾਂ ਨੂੰ ਹਾਲੇ ਤੱਕ ਯਾਦ ਕਰ ਰਹੇ ਨੇ ਲੋਕ, ਹਜੇ ਸਿਵਾ ਵੀ ਠੰਡਾ ਨਹੀਂ ਹੋਇਆ ਕਿ ਅੱਜ ਇੱਕ ਵੱਡਾ ਹੋਰ ਚਿਹਰਾ ਪੰਜਾਬੀ ਬਾਡੀ ਬਾਡੀ ਬਿਲਡਿੰਗ ਦਾ ਕਹਿ ਲਓ, ਪੰਜਾਬੀ ਇੰਡਸਟਰੀ ਦਾ ਕਹਿ ਲਓ, ਮਾਡਲ ਕਹਿ ਲਓ, ਐਕਟਰ ਕਹਿ ਲਓ, ਵਰਿੰਦਰ ਘੁੰਮਣ ਸਾਡੇ ਵਿਚਕਾਰ ਨਹੀਂ ਰਹੇ। ਗੱਲਬਾਤ ਕਰਾਂਗੇ, ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤਾਂ ਮਿਹਰਬਾਨੀ, ਦਰਸ਼ਕਾਂ ਨੂੰ ਵੀ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਅਹਿਮ ਮੁੱਦੇ ਹੈ, ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਜ਼ਿਕਰ ਜਿਸ ਤਰ੍ਹਾਂ ਮੈਂ ਕਿਹਾ ਨਵਜੋਤ ਸਿੱਧੂ ਦਾ ਕਰ ਲੈਂਦੇ ਹਾਂ। ਨਵਜੋਤ ਸਿੱਧੂ ਪ੍ਰਿਯੰਕਾ ਗਾਂਧੀ ਨੂੰ ਮਿਲਦੇ ਨੇ, ਤਸਵੀਰ ਸੋਸ਼ਲ ਮੀਡੀਆ ਤੇ ਪੋਸਟ ਕਰ ਦਿੰਦੇ ਨੇ। ਉਸ ਤੋਂ ਬਾਅਦ ਨਵੇਂ ਪੱਧਰ ਤੋਂ ਕਿਆਸਰਾਈਆਂ ਸ਼ੁਰੂ ਹੋ ਜਾਂਦੀਆਂ ਨੇ ਕਿ ਨਵਜੋਤ ਸਿੱਧੂ ਦੁਬਾਰਾ ਤੋਂ ਸਿਆਸਤ 'ਚ ਆ ਰਹੇ ਨੇ। ਇਹ ਮਿਲਣੀ ਹੈ ਜਿਹੜੀ ਇਹ ਕਿਸ ਤਰ੍ਹਾਂ ਦੀ ਹੈ, ਕਿਉਂਕਿ ਪਿਛਲੇ ਦਿਨੀ ਉਹਨਾਂ ਦੀ ਪਤਨੀ ਨੇ ਵੀ ਐਲਾਨ ਕੀਤਾ ਸੀ ਕਿ ਉਹ ਚੋਣ ਹੈ ਜਿਹੜੀ ਉਹਨਾਂ ਦੀ ਪਤਨੀ ਲੜਨਗੇ। ਹਾਲਾਂਕਿ ਉਹਨਾਂ ਨੇ ਕਿਹਾ ਸੀ ਕਿ ਨਵਜੋਤ ਸਿੰਘ ਸਿੱਧੂ ਬਾਰੇ ਉਹਨਾਂ ਨੂੰ ਕੁਝ ਵੀ ਜਾਣਕਾਰੀ ਨਹੀਂ ਹੈ, ਪਰ ਸਿਆਸੀ ਤੌਰ ਤੇ ਇਸ ਤਸਵੀਰ ਦੇ ਕਿਸ ਤਰ੍ਹਾਂ ਦੇ ਮਾਇਨੇ ਨੇ?
ਦੇਖੋ, ਨਵਜੋਤ ਸਿੱਧੂ ਅੱਗੇ ਵੀ ਆਪਾਂ ਅਕਸਰ ਜਦੋਂ ਉਹਨਾਂ ਬਾਰੇ ਗੱਲ ਕਰਦੇ ਹਾਂ ਤਾਂ ਇੱਕ ਗੱਲ ਬੜੀ ਉਹਨਾਂ ਦੀ ਬੜੀ ਇੰਪੋਰਟੈਂਟ ਹੈ ਕਿ ਨਵਜੋਤ ਸਿੱਧੂ ਐਸਾ ਰਾਜਸੀ ਆਗੂ ਹੈ, ਜਦੋਂ ਦਰਵਾਜ਼ੇ ਬੰਦ ਕਰਕੇ ਘਰ 'ਚ ਬੈਠਾ ਹੁੰਦਾ ਤਾਂ ਸਭ ਤੋਂ ਵੱਧ ਉਹਦੀ ਚਰਚਾ ਮੀਡੀਆ 'ਚ ਹੋ ਰਹੀ ਹੁੰਦੀ ਹੈ।
ਜੀ।
ਜਿਵੇਂ ਆਪਾਂ ਅਕਸਰ ਜਾਣਦੇ ਹਾਂ, ਜਿਹੜੇ ਪੋਲੀਟੀਕਲ ਲੋਕ ਹੈ ਆਪਣੇ ਹੋਰਡਿੰਗ ਲਾਉਂਦੇ ਆ, ਪ੍ਰੈਸ ਕਾਨਫਰੰਸਾਂ ਕਰਦੇ ਆ, ਮਸ਼ਹੂਰੀ ਗੇਨ ਕਰਦੇ ਆ। ਨਵਜੋਤ ਸਿੱਧੂ ਬਿਲਕੁਲ ਇਸ ਦੇ ਉਲਟ ਹੈ। ਜਦੋਂ ਚੁੱਪ ਕਰਕੇ ਬੈਠਾ ਹੁੰਦਾ ਤਾਂ ਮੀਡੀਆ 'ਚ ਉਸਦੀ ਖੂਬ ਚਰਚਾ ਹੁੰਦੀ ਹੈ। ਹੁਣ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕੀਤਾ ਹੈ, ਆਪਾਂ ਦੇਖੋ ਕਿ ਦੇਖ ਰਹੇ ਹਾਂ ਕਿ ਕਾਫੀ ਦੇਰ ਤੋਂ ਰਾਜਸੀ ਤੌਰ ਤੇ ਬਿਲਕੁਲ ਹੀ ਚੁੱਪੀ ਸਾਧੀ ਹੋਈ ਹੈ। ਜੇ ਨਵਜੋਤ ਸਿੱਧੂ ਦੀ ਵਾਈਫ ਨਵਜੋਤ ਕੌਰ ਸਿੱਧੂ ਨੇ ਦੇਖਿਆ ਕਿ ਮੈਨੂੰ ਉਹਦੇ ਬਾਰੇ ਕੁਝ ਨਹੀਂ ਪਤਾ, ਤਾਂ ਬਿਲਕੁਲ ਉਹਨੇ ਸਹੀ ਕਿਹਾ, ਕਿਉਂਕਿ ਨਵਜੋਤ ਸਿੱਧੂ ਆਪ ਹੀ ਆਖਦਾ ਹੈ ਕਿ ਜਿਹੜੀ ਗੱਲ ਦੱਸਣ ਵਾਲੀ ਹੈ ਦੱਸੋ, ਜਿਹੜੀ ਗੱਲ ਨਹੀਂ ਦੱਸਣ ਵਾਲੀ ਆਪਣੀ ਬੀਵੀ ਨੂੰ ਵੀ ਨਾ ਦੱਸੋ। ਸੋ ਇਹ ਗੱਲ ਨਵਜੋਤ ਕੌਰ ਸਿੱਧੂ ਤੇ ਵੀ ਲਾਗੂ ਹੁੰਦੀ ਹੈ। ਉਹਨੇ ਝੂਠ ਨਹੀਂ ਬੋਲਿਆ, ਸੱਚ ਹੀ ਕਿਹਾ ਹੋਵੇਗਾ ਕਿ ਉਸ ਨੂੰ ਨਹੀਂ ਪਤਾ। ਪਰ ਆਪਾਂ ਬੀਇੰਗ ਅ ਜਰਨਲਿਸਟ ਅੰਦਾਜ਼ਾ ਲਗਾ ਸਕਦੇ ਹਾਂ ਕਿ ਦੇਖੋ, ਨਵਜੋਤ ਸਿੱਧੂ ਜਦੋਂ ਦਿੱਲੀ 'ਚ ਪਾਰਟੀ ਹਾਈ ਕਮਾਂਡ ਨੂੰ ਮਿਲਦੇ ਆ, ਪ੍ਰਿਯੰਕਾ ਗਾਂਧੀ ਨਾਲ ਮੁਲਾਕਾਤ ਕਰਦੇ, ਉਸ ਤੋਂ ਬਾਅਦ ਆਪ ਹੀ ਜਿਹੜਾ ਹੈਗਾ ਮੀਡੀਆ 'ਚ ਆਪਣੀ ਮੁਲਾਕਾਤ ਦੀ ਗੱਲ ਸ਼ੇਅਰ ਕਰਦੇ ਆ, ਤਾਂ ਨਵਜੋਤ ਸਿੱਧੂ ਬਾਰੇ ਜਿੱਦਾਂ ਮੈਂ ਕਿਹਾ, ਕੋਈ ਵੀ ਇੱਕ ਲਫ਼ਜ਼ ਜਾਂ ਇੱਕ ਐਕਟੀਵਿਟੀ ਐਸੀ ਨਹੀਂ ਹੈ ਜਿਹੜੀ ਕਿ ਉਹ ਮਿਣ ਤੋਲ ਕੇ ਨਾ ਕਰਦੇ ਹੋਣ।
ਹੂੰ
ਜੇ ਉਹਨਾਂ ਨੇ ਮੀਡੀਆ ਜਾਣਕਾਰੀ ਦਿੱਤੀ ਹੈ ਤਾਂ ਕੋਈ ਉਹਨਾਂ ਦਾ ਮੈਸੇਜ ਦੇਣ ਦਾ ਮਕਸਦ ਹੈ, ਲਾਜ਼ਮੀ ਹੈ।
ਜੀ ਹੂੰ
ਆਪਾਂ ਅੰਦਾਜ਼ਾ ਹੀ ਲਾ ਸਕਦੇ ਹਾਂ ਇਸ ਇਸ਼ੂ ਦੇ ਉੱਤੇ ਕਿ ਨਵਜੋਤ ਸਿੱਧੂ ਕੀ ਮੁੜ ਕੇ ਪੰਜਾਬ ਦੀ ਰਾਜਨੀਤੀ 'ਚ ਸਰਗਰਮ ਭੂਮਿਕਾ ਨਿਭਾ ਰਿਹਾ ਹੈ। ਹਾਲਾਂਕਿ ਕੋਈ ਗੱਲ ਨਹੀਂ ਕੀਤੀ, ਉਹਨਾਂ ਨੇ ਇੰਨੀ ਗੱਲ ਹੀ ਕਹੀ ਹੈ ਕਿ party high command Priyanka Gandhi leadership ਨਾਲ ਮੁਲਾਕਾਤ ਕੀਤੀ ਹੈ ਤੇ ਉਹਨਾਂ ਨੇ ਸ਼ਲਾਘਾ ਕੀਤੀ ਹੈ ਕਿ ਚੰਗੇ ਮਾਹੌਲ 'ਚ, ਵਧੀਆ ਮਾਹੌਲ 'ਚ ਗੱਲਬਾਤ ਹੋਈ ਹੈ। ਉਹ ਤਾਂ ਹੈ ਹੀ ਹੈ ਕਿ ਜਦੋਂ ਨਵਜੋਤ ਸਿੱਧੂ ਆਪਣੀ ਪਾਰਟੀ ਹਾਈ ਕਮਾਂਡ ਨੂੰ ਮਿਲੇਗਾ, ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪਾਰਟੀ ਹਾਈ ਕਮਾਂਡ ਲੀਡਰਸ਼ਿਪ ਨਾਲ, ਪੰਜਾਬ ਦੀ congress ਨਾਲ ਜਿਹੋ ਜਿਹੇ ਮਰਜ਼ੀ ਸੰਬੰਧ ਹੋਣ, ਅੱਜ ਤੱਕ ਆਪਾਂ ਪਿਛਲੇ ਦਿਨਾਂ ਦੇਖਿਆ ਕਿ ਕੋਈ ਵੀ ਸ਼ਾਇਦ congress ਦੀ ਐਸੀ ਸਰਗਰਮੀ ਨਹੀਂ ਹੋਏਗੀ ਜਿਹਦੇ ਨਵਜੋਤ ਸਿੱਧੂ ਨਜ਼ਰ ਆਇਆ ਹੋਵੇ। ਇਹਦੇ ਬਾਵਜੂਦ ਜੇ ਉਹ ਪਾਰਟੀ ਹਾਈ ਕਮਾਂਡ ਨੂੰ ਸਿੱਧੇ ਤੌਰ ਤੇ ਜਾ ਕੇ ਮਿਲਦੇ ਆ ਤਾਂ ਕੋਈ ਗੱਲ ਤਾਂ ਹੈ ਹੀ ਹੈ ਨਾ। ਨਵਜੋਤ ਸਿੱਧੂ ਦੀ ਮੁਲਾਕਾਤ ਜਿਹੜੀ ਕਿ ਇਸ ਕਰਕੇ ਅਹਿਮੀਅਤ ਰੱਖਦੀ ਹੈ ਤੇ ਇਹਦੇ ਤੋਂ ਅੰਦਾਜ਼ੇ ਲਗਾਏ ਜਾ ਰਹੇ ਕਿ ਕਿਉਂਕਿ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਬਿਲਕੁਲ ਨਜ਼ਦੀਕ ਹੈ, ਕੀ ਨਵਜੋਤ ਸਿੱਧੂ ਪੰਜਾਬ ਦੀ ਰਾਜਨੀਤੀ 'ਚ ਮੁੜ ਕੇ ਸਰਗਰਮ ਭੂਮਿਕਾ ਨਿਭਾਉਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਬਿਲਕੁਲ। ਹੂੰ
ਪਰ ਜੋ ਉਹਨਾਂ ਨੇ ਪੋਸਟ ਸ਼ੇਅਰ ਕੀਤੀ ਹੈ, ਇਹਦਾ ਸੰਕੇਤ ਜ਼ਰੂਰ ਹੈ ਕਿ ਉਹ ਰਾਜਸੀ ਤੌਰ ਤੇ ਸਰਗਰਮ ਭੂਮਿਕਾ ਨਿਭਾ ਸਕਦੇ ਹੈ। ਇਹ ਗੱਲ। ਦੂਜੀ ਗੱਲ, ਨਵਜੋਤ ਸਿੱਧੂ ਐਸਾ ਆਗੂ ਹੈ ਜਿਹਦੇ ਬਾਰੇ ਕਈ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ। ਕਈ ਕਹਿੰਦੇ ਦੇਖੋ ਜੀ ਪੰਜਾਬ congress ਵਾਲੇ ਉਹਨਾਂ ਨੂੰ ਨਾਲ ਲੈ ਕੇ ਨਹੀਂ ਚੱਲਦੇ, ਉਹ ਭਾਜਪਾ ਜਾ ਸਕਦੇ, ਇੱਧਰ ਜਾ ਸਕਦੇ, ਉੱਧਰ ਜਾ ਸਕਦੇ ਆ। ਪਰ ਅੱਜ ਦੀ ਜਿਹੜੀ ਪੋਸਟ ਸ਼ੇਅਰ ਕੀਤੀ ਗਈ ਉਸ ਤੋਂ ਇਹ ਵੀ ਅੰਦਾਜ਼ਾ ਲਗਾਇਆ ਜਾ ਸਕਦਾ, ਪਹਿਲਾਂ ਵੀ ਨਵਜੋਤ ਸਿੱਧੂ ਨੇ ਕਿਹਾ, ਪਰ ਫਿਰ ਇਸ ਗੱਲ ਦੀ ਪੁਸ਼ਟੀ ਹੁੰਦੀ ਹੈ ਕਿ ਨਵਜੋਤ ਸਿੱਧੂ congress 'ਚ ਹੈ ਤੇ congress ਹੀ ਰਹੇਗਾ, ਭਾਜਪਾ ਜਾਂ ਹੋਰ ਕਿਸੇ ਪਾਰਟੀ ਜਾਣ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ, ਕਿਉਂਕਿ ਐਸੇ ਕਿਰਦਾਰ ਵਾਲਾ ਆਗੂ ਹੈ ਜਿਹੜਾ ਸਟੈਂਡ ਲੈਂਦਾ।
ਹੂੰ
ਦੇਖੋ ਜੇ ਉਹਨੇ ਜਾਣਾ ਹੁੰਦਾ ਤਾਂ ਸਪਸ਼ਟ ਤੌਰ ਤੇ ਪਾਰਟੀਆਂ ਹੀ ਨਹੀਂ ਕਿ ਉਹ ਪਾਰਟੀਆਂ ਉਸਨੇ ਨਹੀਂ ਬਦਲੀਆਂ ਹੋਣਗੀਆਂ, ਪਰ ਜਦੋਂ ਬਦਲੀਆਂ ਸਪਸ਼ਟ ਤੌਰ ਤੇ, ਤੇ ਹੁਣ ਵੀ ਜੇ ਉਹ ਆਪਣੀ ਪਾਰਟੀ ਹਾਈ ਕਮਾਂਡ ਮਿਲ ਕੇ ਆਇਆ ਤਾਂ ਸਪਸ਼ਟ ਸੁਨੇਹਾ ਉਹਨੇ ਕਹੀ ਵੀ ਹੈ ਗੱਲ ਕਿ ਮੇਰੀ ਮੁਸੀਬਤ ਦੇ ਦੁੱਖ ਸੁੱਖ 'ਚ ਪਾਰਟੀ ਹਾਈ ਕਮਾਂਡ ਮੇਰੇ ਨਾਲ ਖੜੀ ਹੈ। ਇਹੋ ਜਿਹੇ ਸ਼ਬਦ ਬੋਲਣ ਵਾਲਾ ਆਗੂ ਹੋਰ ਕਿਸੇ ਪਾਰਟੀ ਜਾਵੇ, ਇਹਦੇ ਬਾਰੇ ਆਪਾਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। congress ਦੀ ਜੀ ਉਹਦਾ ਸਾਰਾ ਹੁਣ ਇਸ ਵੇਲੇ ਆਪਣਾ ਪੋਲੀਟੀਕਲ ਫਿਊਚਰ ਜੋ ਵੀ ਹੈ ਉਹ ਰਹੇਗਾ, ਤੇ ਅੰਦਾਜ਼ਾ ਲਾ ਸਕਦੇ ਹਾਂ ਕਿ ਉਹ ਆਉਣ ਵਾਲੇ ਦਿਨਾਂ 'ਚ ਸਰਗਰਮ ਭੂਮਿਕਾ ਕਿਹੋ ਜਿਹੀ ਨਿਭਾਉਂਦਾ, ਕਿਉਂਕਿ ਨਵਜੋਤ ਕੌਰ ਸਿੱਧੂ ਨੇ ਤਾਂ ਸਪਸ਼ਟ ਤੌਰ ਤੇ ਆਖ ਹੀ ਦਿੱਤੀ ਹੈ ਗੱਲ ਕਿ ਉਹ ਅੰਮ੍ਰਿਤਸਰ ਤੋਂ ਚੋਣ ਲੜਨਗੇ ਵਿਧਾਨ ਸਭਾ ਦੀ।
ਜੀ। ਹੂੰ
ਆਮ ਤੌਰ ਤੇ ਪਾਰਟੀਆਂ 'ਚ, ਖਾਸ ਤੌਰ ਤੇ congress ਦਾ ਇਹ ਹੁੰਦੀ ਹੈ ਗੱਲ, ਕਿਹਾ ਜਾਂਦਾ ਹੈ ਕਿ ਇੱਕ ਪਰਿਵਾਰ 'ਚ ਇੱਕੋ ਟਿਕਟ, ਜੇ ਇੱਕ ਪਰਿਵਾਰ 'ਚ ਇੱਕੋ ਟਿਕਟ ਦੀ ਗੱਲ ਹੈ, ਨਵਜੋਤ ਕੌਰ ਸਿੱਧੂ ਚੋਣ ਲੜਨਗੇ, ਪਰ ਕੀ ਰਾਜਸੀ ਤੌਰ ਤੇ ਉਹਨਾਂ ਚੋਣਾਂ 'ਚ ਨਵਜੋਤ ਸਿੱਧੂ ਸਰਗਰਮ ਭੂਮਿਕਾ ਨਿਭਾਉਣਗੇ, ਇਸ ਗੱਲ ਦਾ ਸਮਾਂ ਹੀ ਦੱਸੇਗਾ। ਪਰ ਜੇ ਆਪਾਂ ਇੱਕ ਗੱਲ ਵਿਰੋਧੀ ਧਿਰਾਂ ਬਾਰੇ ਵੀ ਕਰਨੀਆਂ ਚਾਹੀਏ ਕਿ ਨਵਜੋਤ ਸਿੱਧੂ ਜੇ ਗੱਲ ਕਹਿੰਦੇ ਤਾਂ ਵਿਰੋਧੀ ਧਿਰ ਨੂੰ ਜ਼ਰੂਰ ਨੋਟਿਸ ਲੈਂਦੇ, ਆਮ ਤੌਰ ਤੇ ਨਹੀਂ ਕਹਿੰਦੇ ਕਿ ਜੀ ਹੋਣਗੇ ਅਸੀਂ ਕੀ ਲੈਣਾ, ਕਿ ਕਾਫੀ ਦੇਰ ਤੋਂ ਰਾਜਨੀਤੀ 'ਚ ਗੈਰ ਸਰਗਰਮ ਹੈ।
ਜੀ ਹੂੰ
ਪੰਜਾਬ ਦੇ ਸਭ ਤੋਂ ਟੌਪ ਦੇ ਆਗੂ ਕਹਿ ਲਓ, ਰਾਜਸੀ ਆਗੂ ਕਹਿ ਲਓ, ਮੁੱਖ ਮੰਤਰੀ ਕਹਿ ਲਓ, ਮੁੱਖ ਮੰਤਰੀ bhagwantmann ਨੇ ਵੀ ਟਿੱਪਣੀ ਕੀਤੀ ਹੈ ਇਸ ਮੁਲਾਕਾਤ ਨੂੰ ਲੈ ਕੇ।
ਬਿਲਕੁਲ ਹੂੰ ਜੀ।
ਮੀਡੀਆ ਨੂੰ ਮਿਲੇ ਹੈ, ਮੀਡੀਆ ਨੇ ਗੱਲ ਸਵਾਲ ਪੁੱਛਣੇ ਸੀ, ਸੁਭਾਵਿਕ ਹੈ। ਤਾਂ bhagwantmann ਨੇ ਆਪਣੇ ਅੰਦਾਜ਼ ਕਹਿੰਦੇ ਆ ਕਿ ਦੇਖੋ ਮੈਂ ਤਾਂ ਉਹਨੂੰ ਮਿਲਣ ਦਾ ਸਮਾਂ ਨਹੀਂ ਲੈ ਕੇ ਦਿੱਤਾ ਪਾਰਟੀ ਹਾਈ ਕਮਾਂਡ ਨਾਲ, ਇਸ ਕਰਕੇ ਉਹ ਮੁਲਾਕਾਤ ਕੀ ਹੋਈ ਹੈ ਕੀ ਨਹੀਂ ਹੋਈ ਤਾਂ ਉਹੀ ਦੱਸ ਸਕਦੇ ਆ। ਬਾਕੀ ਕਹਿੰਦੇ ਤੁਸੀਂ ਗੱਲ ਕਰਦੇ ਹੋ ਕਈ ਵਾਰੀ ਉਹ ਰਾਜਨੀਤੀ 'ਚ ਆਇਆ, ਕਈ ਵਾਰੀ ਗਿਆ। ਇਹ ਵੀ ਕਿਹਾ ਉਹਨਾਂ ਨੇ ਕਿ ਹੋ ਸਕਦਾ ਹੈ ਕਿ ਉਹ ਪੰਜਾਬ ਮਾਡਲ ਦੀ ਗੱਲ ਗੁੱਲ ਕਰਦੇ ਰਹਿੰਦੇ ਆ, ਪੰਜਾਬ ਮਾਡਲ ਤੋਂ ਗਰਦ ਗੁਰਦ ਝਾੜਨੀ ਹੋਏਗੀ ਫੇਰ ਇੱਕ ਵਾਰ। ਸੋ ਵਿਰੋਧੀ ਧਿਰਾਂ ਨੂੰ ਵੀ ਥੋੜ੍ਹੀ ਪਰੇਸ਼ਾਨੀ ਹੁੰਦੀ ਹੈ ਜਦੋਂ ਨਵਜੋਤ ਸਿੱਧੂ ਦਾ ਨਾਂ ਲਿਆ ਜਾਂਦਾ, ਕਿਉਂਕਿ ਅਕਸਰ ਉਸ ਆਗੂ ਬਾਰੇ ਗੱਲ ਬੜੀ ਪਾਪੂਲਰ ਹੈ ਕਿ ਉਹ ਕਿਸੇ ਪਾਰਟੀ 'ਚ ਹੈ ਜਾਂ ਨਹੀਂ, ਸਰਗਰਮ ਹੈ ਜਾਂ ਗੈਰ ਸਰਗਰਮ ਹੈ, ਪਰ ਜਿੱਥੇ ਵੀ ਜਾ ਕੇ ਉਹ ਖੜਾ ਹੋ ਜਾਂਦਾ ਹੈ ਉਹਦੇ ਦੁਆਲੇ ਭੀੜਾਂ ਜੁੜ ਜਾਂਦੀਆਂ।
ਹੂੰ
ਇਹ ਕੁਦਰਤ ਵੱਲੋਂ ਉਸ ਨੂੰ ਇਸ ਗੱਲ ਦੀ ਬਖਸ਼ਿਸ਼ ਹੈ। ਦੇਖਿਆ ਜਾਏਗਾ ਕਿ ਆਉਣ ਵਾਲੇ ਦਿਨਾਂ 'ਚ ਕਿਹੋ ਜਿਹੀ ਪਾਰੀ ਖੇਡਦੇ ਆ ਰਾਜਨੀਤੀ ਦੇ ਅੰਦਰ ਨਵਜੋਤ ਸਿੱਧੂ। ਜੀ
ਜੀ। ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਨਵੇਂ ਰਾਜ ਸਭਾ ਮੈਂਬਰ ਦਾ ਕਰਾਂਗੇ। ਨਵਾਂ ਰਾਜ ਸਭਾ ਮੈਂਬਰ ਮੈਂ ਇਸ ਲਈ ਕਿਹਾ ਕਿਉਂਕਿ ਆਪਾਂ ਨੂੰ ਜ਼ਾਹਿਰ ਹੈ ਕਿ ਉਹਨਾਂ ਨੇ ਰਾਜ ਸਭਾ ਮੈਂਬਰ ਬਣ ਜਾਣਾ ਹੈ, ਕਿਉਂਕਿ aamadmiparty ਕੋਲੇ ਬਹੁਮਤ ਬਹੁਤ ਜ਼ਿਆਦਾ। ਰਜਿੰਦਰ ਗੁਪਤਾ, ਅੱਜ ਉਹਨਾਂ ਨੇ ਆਪਦੇ ਨਾਮਜ਼ਦਗੀ ਪੱਤਰ ਭਰੇ ਨੇ, ਸੀਐਮ ਮਾਨ ਨੇ ਜਿਹੜੇ ਉਹ ਵੀ ਨਾਲ ਸਨ, ਇਸ ਤੋਂ ਇਲਾਵਾ ਗੱਲ ਕਰੀਏ ਸੰਜੀਵ ਅਰੋੜਾ ਉਹ ਵੀ ਨਾਲ ਸਨ।
ਜੀ
ਸੋ ਇਸ ਦੌਰਾਨ ਵੱਡੀ ਗੱਲ ਇਹ ਹੈ ਕਿ ਚੌਵੀ ਅਕਤੂਬਰ ਨੂੰ ਚੋਣ ਤਾਂ ਹੋਣੀ ਹੈ, ਚਲੋ ਉਸੇ ਦੇ ਨਤੀਜੇ ਵੀ ਆ ਜਾਣੇ ਆ, ਪਰ ਪੰਜਾਬ ਦੇ ਵਿੱਚੋਂ aamadmiparty ਨੇ ਚੌਥਾ ਕਾਰੋਬਾਰੀ ਹੈ ਜਿਸ ਨੂੰ ਰਾਜ ਸਭਾ ਦੇ ਲਈ ਭੇਜਿਆ। ਇਸ ਤੋਂ ਪਹਿਲਾਂ ਤਿੰਨ ਨੇ ਜਿਹੜੇ ਉਹ ਬਣ ਚੁੱਕੇ ਨੇ। ਕਾਰੋਬਾਰੀਆਂ ਨੂੰ ਇਸ ਤਰ੍ਹਾਂ ਰਾਜ ਸਭਾ ਦੇ ਵਿੱਚ ਭੇਜਣ ਦਾ ਕਿਸ ਤਰ੍ਹਾਂ ਦਾ ਮੋਟਿਵ ਹੈ ਪੰਜਾਬ ਸਰਕਾਰ ਦਾ ਤੇ ਇਹਦੇ ਨਾਲ ਪੰਜਾਬ ਨੂੰ ਕੋਈ ਫਾਇਦਾ ਹੋ ਰਿਹਾ ਹੈ ਜਾਂ ਨਹੀਂ ਹੋ ਰਿਹਾ, ਜਾਂ ਫਿਰ ਰਜਿੰਦਰ ਗੁਪਤਾ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜੇ ਪੋਲੀਟੀਕਲ ਤੌਰ ਤੇ ਕਾਰੋਬਾਰੀਆਂ ਦੀ ਗੱਲ ਕਰਦੇ ਹਾਂ, ਪੰਜਾਬ ਸਰਕਾਰ ਨੂੰ ਜਾਂ ਪੰਜਾਬ ਨੂੰ ਫਾਇਦਾ ਹੋਏਗਾ ਕਿ ਨਹੀਂ ਹੋਏਗਾ, ਉਹ ਤਾਂ ਹੁਣ ਜੇ ਵੈਸੇ ਵੀ ਦੇਖਿਆ ਜਾਵੇ ਤਾਂ aamadmiparty ਕੋਲ ਪਹਿਲਾਂ ਤਾਂ ਬਾਨਵੇਂ ਤਰਾਨਵੇਂ ਆਪਣੇ ਵਿਧਾਇਕ ਹੈ। ਬਾਨਵੇਂ ਤਰਾਨਵੇਂ ਵਿਧਾਇਕ ਦਾ ਮਤਲਬ ਇੱਕ ਸੌ ਸਤਾਰਾਂ ਵਿਧਾਨ ਸਭਾ ਦੇ ਕੁੱਲ ਹਲਕੇ ਹੈ, ਉਹਨਾਂ ਚੋਂ ਤਰਾਨਵੇਂ ਵਿਧਾਇਕਾਂ ਦੇ ਸਿੱਧੇ ਤੌਰ ਤੇ ਆਪ ਦੇ ਐਮ ਐਲ ਏ ਬੈਠੇ ਹੈ, ਉਹਨਾਂ ਦੀ ਕੈਬਨਿਟ ਹੈ, ਉਹਨਾਂ ਦੇ ਮੁੱਖ ਮੰਤਰੀ ਹੈ, ਸਾਰਾ ਕੁਝ ਹੈ।
ਹੂੰ
ਸੋ ਫਾਇਦਾ ਨਾ ਫਾਇਦਾ ਵਾਲੀ ਗੱਲ ਤਾਂ ਸਰਕਾਰ ਨੇ ਕਰਨੀ ਹੁੰਦੀ ਹੈ, ਕਿਉਂਕਿ ਮੈਂ ਭੂਮਿਕਾ ਮੁੱਖ ਮੰਤਰੀ ਉਸ ਟੀਮ ਦੇ ਲੀਡਰ ਹੁੰਦੇ ਆ ਤੇ ਪੰਜਾਬ ਦੇ ਆਗੂ ਹੁੰਦੇ ਆ, ਜਿੱਦਾਂ ਪ੍ਰਧਾਨ ਮੰਤਰੀ ਹੈ, ਰਾਸ਼ਟਰਪਤੀ ਹੈ, ਤੇ ਮੁੱਖ ਮੰਤਰੀ ਆਪਣੇ ਸੂਬੇ ਦਾ ਆਗੂ ਹੈ। ਸੋ ਪੰਜਾਬ ਦੇ ਫਾਇਦੇ ਲਈ ਵੱਡੇ ਫੈਸਲੇ ਕੀ ਲੈਣੇ ਆ, ਕੀ ਕਰਨੇ ਆ, ਉਹਦੀ ਐ ਭੂਮਿਕਾ ਤਾਂ ਮੁੱਖ ਮੰਤਰੀ, ਕੈਬਨਿਟ ਤੇ ਉਹਨਾਂ ਵੱਲੋਂ ਹੀ ਨਿਭਾਈ ਜਾਂਦੀ ਹੈ। ਮੈਂ ਅਕਸਰ ਹੀ ਬੀਇੰਗ ਏ ਜਰਨਲਿਸਟ ਦੇਖਦੇ ਹਾਂ, ਜਿਹੜੇ ਰਾਜ ਸਭਾ ਦੇ ਮੈਂਬਰ ਹੁੰਦੇ ਆ, ਜਿਹੜੇ ਵੀ ਪਹਿਲਾਂ ਵੀ ਬਣਦੇ ਰਹੇ ਆ, ਉਹਨਾਂ ਦੀ ਭੂਮਿਕਾ ਰਾਜਸੀ ਤੌਰ ਤੇ ਥੋੜ੍ਹਾ ਗੈਰ ਸਰਗਰਮੀ ਵਾਲੀ ਹੁੰਦੀ ਹੈ। ਹਾਂ, ਜੇ ਕੋਈ ਆਪਣੇ ਤੌਰ ਤੇ ਸਰਗਰਮ ਹੋਏ ਤਾਂ ਪੰਜਾਬ ਦੇ ਹਿੱਤਾਂ ਲਈ ਜ਼ਰੂਰ ਕੰਮ ਕਰ ਸਕਦਾ ਹੈ। ਰਜਿੰਦਰ ਗੁਪਤਾ ਦੀ ਜਦੋਂ ਗੱਲ ਕੀਤੀ ਜਾਂਦੀ ਹੈ, ਕਿਹਾ ਜਾਂਦਾ ਕਿ ਇਹ ਚੋਟੀ ਦੇ ਜਿਹੜੇ ਦੇਸ਼ ਦੇ ਕਾਰੋਬਾਰੀ ਉਹਨਾਂ ਚੋਂ ਇੱਕ ਹੈ, ਤੇ ਪੰਜਾਬ ਨੂੰ ਉਮੀਦ ਹੈ ਕਿ ਜੇ ਕਾਰੋਬਾਰੀ ਨਾਲ ਚੰਗੇ ਸੰਬੰਧ ਆ ਤਾਂ ਹੋ ਸਕਦਾ ਆਉਣ ਵਾਲੇ ਦਿਨਾਂ ਜਿੱਦਾਂ ਹੋਰ ਪਾਰਲੀਮੈਂਟ ਮੈਂਬਰ ਆ ਸਾਡੇ ਆਪਣੀ ਆਪਣੀ ਭੂਮਿਕਾ ਅਦਾ ਕਰ ਰਹੇ ਆ, ਕੋਈ ਸੋਸ਼ਲ ਤੌਰ ਤੇ ਕਰ ਰਿਹਾ, ਕੋਈ ਰਾਜਨੀਤਿਕ ਤੌਰ ਤੇ ਕਰ ਰਿਹਾ, ਕੋਈ ਸਮਾਜਿਕ ਤੌਰ ਤੇ ਕਰ ਰਿਹਾ। ਤੇ ਰਜਿੰਦਰ ਗੁਪਤਾ ਤੋਂ ਵੀ ਇਸ ਤਰ੍ਹਾਂ ਉਮੀਦ ਕੀਤੀ ਜਾਂਦੀ ਹੈ ਕਿ ਪੰਜਾਬ ਨੂੰ ਇਸ ਵੇਲੇ ਇੰਡਸਟਰੀ ਕਾਰੋਬਾਰ 'ਚ ਵਾਧੇ ਦੀ ਲੋੜ ਹੈ ਔਰ ਉਹਨਾਂ ਦੇ ਜਿਹੜੇ ਸੰਬੰਧ ਹੈ, ਰਿਲੇਸ਼ਨ ਹੈ, ਇੱਕ ਤਾਂ ਉਹ ਨਰਮ ਸੁਭਾਅ ਵਜੋਂ ਜਾਣੇ ਜਾਂਦੇ ਆ, ਸਭ ਨਾਲ ਮਿਲ ਕੇ ਚੱਲਣ ਵਾਲੇ ਹੈ, ਟੀਮ ਦੇ ਤੌਰ ਤੇ ਕੰਮ ਕਰਨ ਵਾਲੇ ਹੈ। ਜਦੋਂ ਰਾਜ ਸਭਾ ਜਾਣਗੇ ਤਾਂ ਇੱਕ ਕੌਮੀ ਪੱਧਰ ਤੇ ਮੌਕਾ ਮਿਲਦਾ ਵਿਚਰਨ ਦਾ। ਦੇਖੋ, ਹਰ ਅਹੁਦਾ ਇੱਕ ਰੁਤਬਾ ਹੁੰਦਾ ਹੈ। ਜਦੋਂ ਰਾਜ ਸਭਾ ਦੇ ਮੈਂਬਰ ਆ ਤਾਂ ਉਹਦਾ ਇੱਕ ਆਪਣਾ ਰੁਤਬਾ ਹੈ। ਦਿੱਲੀ ਜਾਣਗੇ, ਦੂਜੇ ਮੈਂਬਰਾਂ ਨਾਲ ਮੁਲਾਕਾਤ ਕਰਨਗੇ, ਹੋਰ ਉੱਥੇ ਲੋਕਾਂ ਨਾਲ ਮੁਲਾਕਾਤ ਗੱਲਬਾਤ ਕਰਨ ਦਾ ਮੌਕਾ ਮਿਲਦਾ ਹੈ। ਸੋ ਇਹ ਲਿਹਾਜ਼ ਨਾਲ ਅੱਜ ਜਿਹੜਾ ਨਾਮਜ਼ਦਗੀ ਪੱਤਰ ਉਹਨਾਂ ਵੱਲੋਂ ਦਾਖਲ ਕੀਤਾ ਗਿਆ, ਇਹਦੇ ਬਾਰੇ ਤਾਂ ਕੋਈ ਦੋ ਰਾਏ ਨਹੀਂ ਕਿ ਚੌਵੀ ਨੂੰ ਵੋਟਾਂ ਪੈਣ ਜਾਂ ਨਾ ਪੈਣ, ਵੋਟਾਂ ਪੈਣ ਤਦ ਵੀ, ਨਾ ਪੈਣ ਤਦ ਵੀ ਰਜਿੰਦਰ ਗੁਪਤਾ ਰਾਜ ਸਭਾ ਦੇ ਮੈਂਬਰ ਹੋਣੇ ਹੀ ਹੋਣੇ ਆ।
ਜੀ
ਜਾਣੀ ਟੈਕਨੀਕਲ ਤੌਰ ਤੇ ਐਲਾਨ ਆਪਾਂ ਨਹੀਂ ਕਰ ਸਕਦੇ, ਐਲਾਨ ਤਾਂ ਦੇਖੋ ਚੋਣ ਕਮਿਸ਼ਨ ਵੱਲੋਂ ਹੀ ਹੋਏਗਾ, ਉਦੋਂ ਹੀ ਹੋਏਗਾ ਜਦੋਂ ਡਿਕਲੇਅਰ ਹੋ ਜਾਣਗੇ।
ਜੀ।
ਪਰ ਉਹਨਾਂ ਲਈ ਰਾਹ ਬਿਲਕੁਲ ਸਾਫ਼ ਹੈ, ਜਾਣੀ ਉਹਨਾਂ ਦੇ ਰਸਤੇ 'ਚ ਰੋੜਾ ਕੋਈ ਨਹੀਂ, ਉਹਨਾਂ ਨੂੰ ਰੋਕ ਕੋਈ ਹੋ ਨਹੀਂ ਸਕਦਾ ਤੇ ਨਾ ਹੀ ਪੱਤਰਕਾਰ ਦੇ ਤੌਰ ਤੇ ਆਪਾਂ ਕੋਈ ਸਪੈਕੂਲੇਸ਼ਨ ਲਾ ਸਕਦੇ ਕਿ ਇੱਦਾਂ ਹੋ ਸਕਦਾ, ਉੱਦਾਂ ਹੋ ਸਕਦਾ।
ਬਿਲਕੁਲ ਕਲੀਅਰ ਆ, ਸਾਫ਼ ਰਸਤਾ ਹੈ। ਰਜਿੰਦਰ ਗੁਪਤਾ ਨੇ ਪਾਰਲੀਮੈਂਟ ਦੇ ਜਾ ਕੇ ਰਾਜ ਸਭਾ ਮੈਂਬਰ ਬਣਨਾ ਹੀ ਬਣਨਾ, ਤੇ ਇਹ ਵੀ ਉਮੀਦ ਕੀਤੀ ਜਾਂਦੀ ਹੈ ਕਿ ਪੰਜਾਬ ਦੇ ਵੱਡੇ ਹਿੱਤਾਂ ਲਈ ਦਿੱਲੀ ਜਾ ਕੇ ਉਹ ਲਾਜ਼ਮੀ ਤੌਰ ਤੇ ਕੰਮ ਕਰਨਗੇ। ਜੀ
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਬਹੁਤ ਦੁਖਦਾਇਕ ਖਬਰ ਦੀ ਕਰਾਂਗੇ। ਪਹਿਲਾਂ ਤਾਂ ਗੱਲ ਕਰਾਂਗੇ ਰਾਜਵੀਰ ਜਵੰਦਾ ਦੀ। ਕੱਲ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ, ਪੰਜ ਤੱਤਾਂ 'ਚ ਵਿਲੀਨ ਹੋਏ, ਤਾਂ ਅੱਜ ਉਹਨਾਂ ਦੇ ਪਰਿਵਾਰ ਦੇ ਵੱਲੋਂ ਕੀਰਤਪੁਰ ਸਾਹਿਬ ਵਿਖੇ ਉਹਨਾਂ ਦੇ ਜਿਹੜੇ ਫੁੱਲ ਨੇ ਉਹ ਪਾਏ ਗਏ। ਪਰ ਹਾਲੇ ਇਹ ਚੱਲ ਹੀ ਰਿਹਾ ਸੀ ਕਿ ਹਜੇ ਰਾਜਵੀਰ ਜਵੰਦਾ ਨੂੰ ਲੋਕ ਯਾਦ ਹੀ ਕਰ ਰਹੇ ਸੀ, ਇਮੋਸ਼ਨਲ ਸੀ ਪੂਰਾ ਪੰਜਾਬ, ਤੇ ਉਹਨਾਂ ਦਾ ਸਿਵਾ ਜਿਵੇਂ ਕਹਿੰਦੇ ਨੇ ਹਲੇ ਠੰਡਾ ਨਹੀਂ ਸੀ ਹੋਇਆ। ਪਰ ਕੱਲ ਦੇਰ ਸ਼ਾਮ ਇੱਕ ਹੋਰ ਅਣਹੋਣੀ ਘਟਨਾ ਵਾਪਰਦੀ ਹੈ ਕਿ ਪੰਜਾਬ ਦੇ ਉੱਘੇ ਬਾਡੀ ਬਾਡੀ ਬਿਲਡਰ ਵਰਿੰਦਰ ਘੁੰਮਣ, ਜਿਹੜੇ ਕਿ ਐਕਟਰ ਵੀ ਰਹੇ ਨੇ, ਮਾਡਲ ਵੀ ਨੇ, ਸਲਮਾਨ ਖਾਨ ਤੱਕ ਨਾਲੋਂ ਫਿਲਮਾਂ 'ਚ ਕੰਮ ਕਰ ਚੁੱਕੇ ਨੇ, ਉਹਨਾਂ ਦੀ ਅਚਾਨਕ ਫੋਰਟਿਸ ਹਸਪਤਾਲ ਅੰਮ੍ਰਿਤਸਰ ਦੇ ਵਿੱਚ ਮੌਤ ਹੋ ਜਾਂਦੀ ਹੈ। ਇਸ ਤੇ ਬੜੇ ਸਵਾਲ ਖੜੇ ਹੋ ਰਹੇ ਨੇ। ਕਹਿੰਦੇ ਕਿ ਫੋਰਟਿਸ ਹਸਪਤਾਲ ਦੇ ਵੱਲੋਂ ਕੁਝ ਨਾ ਕੁਝ ਇਹੋ ਜਿਹਾ ਇੰਜੈਕਸ਼ਨ ਲਗਾਇਆ ਗਿਆ ਜਿਸ ਕਰਕੇ ਵਰਿੰਦਰ ਘੁੰਮਣ ਦੀ ਮੌਤ ਹੋਈ ਹੈ। ਦੋ ਹਾਰਟ ਅਟੈਕ ਨੇ ਜਿਹੜੇ ਉਹਨਾਂ ਨੂੰ ਆਏ ਨੇ। ਹਾਲਾਂਕਿ ਉਹ ਬਹੁਤ ਹੀ ਇੱਕ ਮਾਈਨਰ ਜਿਹੀ ਇੰਜਰੀ ਸੀ ਉਹਨਾਂ ਦੇ ਸ਼ੋਲਡਰ ਦੇ ਵਿੱਚ, ਉਸ ਦਾ ਆਪਰੇਟ ਕਰਵਾਉਣ ਗਏ ਸੀ, ਪਰ ਉੱਥੇ ਜ਼ਿੰਦਗੀ ਦੀ ਜੰਗ ਉਹ ਹਾਰ ਗਏ।
ਜੀ ਬਿਲਕੁਲ, ਜਿਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਪਿਛਲੇ ਦਿਨ ਪੰਜਾਬ ਲਈ ਬਹੁਤ ਹੀ ਦੁਖਾਂਤ ਵਾਲੇ ਰਹੇ ਆ। ਜੇ ਆਪਾਂ ਗੱਲ ਕਰਦੇ ਹਾਂ ਇੱਧਰ ਜਵੰਦਾ ਦੀ ਤੇ ਹੁਣ ਆਪਾਂ ਗੱਲ ਕਰ ਰਹੇ ਹਾਂ ਘੁੰਮਣ ਦੀ, ਦੋਨੇ ਵੱਡੇ ਪੰਜਾਬ ਦੇ ਪੁੱਤ, ਪੰਜਾਬ ਦਾ ਨਾਂ ਜਿਨ੍ਹਾਂ ਨੇ ਰੌਸ਼ਨ ਕੀਤਾ ਦੁਨੀਆ 'ਚ। ਤੇ ਇਸ ਤਰੀਕੇ ਦੇ ਨਾਲ ਜਿਸ ਤਰ੍ਹਾਂ ਹੁਣ ਤੁਸੀਂ ਆਪਾਂ ਘੁੰਮਣ ਦਾ ਗੱਲ ਕਰ ਰਹੇ ਹਾਂ, ਡਿਸਕਸ ਕਰ ਰਹੇ ਹਾਂ, ਵੱਡੀ ਦੁੱਖ ਵਾਲੀ ਗੱਲ ਇਹ ਹੈ ਕਿ ਹਸਪਤਾਲ 'ਚ ਖਾਸ ਤੌਰ ਤੇ ਇੱਦਾਂ ਦਾ ਸੈਲੀਬ੍ਰਿਟੀ ਜਾਵੇ, ਜਦੋਂ ਕੋਈ ਆਗੂ ਜਾਵੇ, ਕੋਈ ਫਿਲਮੀ ਕਲਾਕਾਰ ਜਾਵੇ, ਅਦਾਕਾਰ ਜਾਵੇ, ਤੇ ਉਹ ਚੰਗਾ ਭਲਾ ਜਾਵੇ। ਦੇਖੋ, ਇੱਕ ਆਪਰੇਸ਼ਨ ਜਿੱਦਾਂ ਤੁਸੀਂ ਜ਼ਿਕਰ ਕੀਤਾ, ਨਾਰਮਲ ਆਪਰੇਸ਼ਨ ਕੋਈ ਵੱਡੀ ਗੱਲ ਨਹੀਂ ਸੀ। ਇਹੋ ਜਿਹੇ ਕੋਈ ਨਾ ਕੋਈ ਪ੍ਰੋਬਲਮ ਜ਼ਿੰਦਗੀ 'ਚ ਕਿਸੇ ਨਾ ਕਿਸੇ ਨੂੰ ਹੁੰਦੀਆਂ ਰਹਿੰਦੀਆਂ ਤੇ ਆਪਰੇਸ਼ਨਾਂ ਲਈ, ਆਪਣੇ ਇਲਾਜ ਲਈ ਲੋਕ ਹਸਪਤਾਲ ਜਾਂਦੇ ਆ। ਪਰ ਇਹ ਕੋਈ ਗੱਲ ਨਹੀਂ ਸੀ ਕਿ ਉਹ ਦਿਲ ਦੀ ਬਿਮਾਰੀ ਲੈ ਕੇ ਹਸਪਤਾਲ 'ਚ ਗਏ ਜਾਂ ਇੱਦਾਂ ਕੋਈ ਹਾਰਟ ਅਟੈਕ ਆ ਗਿਆ ਜਾਂ ਕੋਈ ਇੱਦਾਂ ਦਾ ਵੱਡਾ ਉਹਨਾਂ ਨੂੰ ਸਦਮਾ ਲੱਗਾ ਜਿਹਦੇ ਕਰਕੇ ਉਹ ਚਲੇ ਗਏ। ਇਹ ਵੀ ਜਿਹੜਾ ਡਾਕਟਰ ਹੈ ਮਾਹਰ ਹੈ, ਗੱਲ ਕਹਿੰਦੇ ਆ ਕਿ ਜਦੋਂ ਕਿਸੇ ਦਾ ਵੀ ਆਪਰੇਸ਼ਨ ਕੀਤਾ ਜਾਂਦਾ, ਚਾਹੇ ਮਾਈਨਰ ਹੈ ਚਾਹੇ ਵੱਡਾ ਹੈ, ਉਹਦੀ ਹੈਲਥ ਪੂਰੀ ਤਰ੍ਹਾਂ ਚੈੱਕ ਕੀਤੀ ਜਾਂਦੀ ਹੈ। ਉਹਦੇ ਹਾਰਟ ਦੀ ਗੱਲ ਆ, ਉਹਦੇ ਲੰਗਸ ਦੀ ਗੱਲ ਆ, ਕਿਡਨੀ ਦੀ ਗੱਲ, ਜਾਣੀ ਪੂਰੇ ਆਰਗਨ ਜਿਹੜੇ ਵਾਈਟਲ ਆਰਗਨ ਕਹਿੰਦੇ ਆ, ਇੰਪੋਰਟੈਂਟ ਅੰਗ ਹੈ ਸਰੀਰ ਦੇ, ਉਹ ਸਾਰੇ ਚੈੱਕ ਕੀਤੇ ਜਾਂਦੇ ਆ। ਤੇ ਉਹ ਜਦੋਂ ਹਾਂ ਪੱਕੀ ਹੁੰਦੇ ਆ, ਦਰੁਸਤ ਹੁੰਦੇ ਆ, ਤਾਂ ਉਦੋਂ ਹੀ ਉਦੋਂ ਬਾਅਦ 'ਚ ਆਪਰੇਸ਼ਨ ਦੀ ਤਿਆਰੀ ਕੀਤੀ ਜਾਂਦੀ ਹੈ। ਸੋ ਸਾਰੀਆਂ ਪੋਜ਼ੀਟਿਵ ਰਿਪੋਰਟਸ ਆਉਣ ਤੋਂ ਬਾਅਦ ਹੀ, ਸੁਭਾਵਿਕ ਆਪਾਂ ਰਿਪੋਰਟਸ ਤਾਂ ਨਹੀਂ ਦੇਖੀਆਂ, ਪਰ ਮੈਡੀਕਲ ਤੌਰ ਤੇ ਜੋ ਇੱਕ ਜਾਣਕਾਰੀ ਉਹਦੇ ਮੁਤਾਬਕ ਇਹ ਹੈ ਕਿ ਫੇਰ ਹੀ ਉਹਨਾਂ ਨੂੰ ਆਪਰੇਸ਼ਨ ਵੱਲ ਨੂੰ, ਉਹਨਾਂ ਦੀ ਕਾਰਵਾਈ ਵੱਲ ਨੂੰ ਵਧਿਆ ਗਿਆ ਹੋਵੇਗਾ। ਔਰ ਆਪਰੇਸ਼ਨ ਦੇ ਚੱਲਦਿਆਂ ਹੀ ਜਿਹੜਾ ਦੋ ਹਾਰਟ ਅਟੈਕ ਆ ਜਾਣੇ, ਪੰਜਾਬ ਦੇ ਗੱਭਰੂ ਪੁੱਤ ਦੀ ਇਸ ਤਰ੍ਹਾਂ ਮੌਤ ਹੋ ਜਾਣੀ, ਦੇਹਾਂਤ ਹੋ ਜਾਣਾ, ਸਮੁੱਚਾ ਪੰਜਾਬ ਬਿਲਕੁਲ ਝੰਜੋੜਿਆ ਗਿਆ। ਜਦੋਂ ਆਪਾਂ ਗੱਲ ਕਰ ਰਹੇ ਹਾਂ ਇਸ ਮੌਕੇ ਦੇ ਉੱਤੇ ਰਾਜਵੀਰ ਜਵੰਦਾ ਜਿਹੜਾ ਹੈਗਾ, ਉਹਦੇ ਫੁੱਲ ਜਿਹੜੇ ਕਰਤਾਰਪੁਰ ਸਾਹਿਬ ਉਤਾਰੇ ਜਾ ਰਹੇ ਆ। ਉਹਦੀ ਮਾਤਾ ਅੱਜ ਵੀ ਉਹ ਵੀ ਰੋ ਰਹੇ ਸੀ। ਉਹਨਾਂ ਦੇ ਬਹੁਤ ਸਾਰੇ ਪ੍ਰਸ਼ੰਸਕ, ਫਿਲਮੀ ਕਲਾਕਾਰ, ਰਾਜਸੀ ਆਗੂ ਜਿਹਨਾਂ ਪ੍ਰੇਮ ਸਿੰਘ ਚੰਦੂਮਾਜਰਾ, ਉਹ ਵੀ ਕਰਤਾਰਪੁਰ ਸਾਹਿਬ ਪਹੁੰਚੇ ਹੋਏ ਸੀ। ਤੇ ਐਨ ਉਸ ਮੌਕੇ ਤੇ ਆਪਾਂ ਦੂਜੀ ਖਬਰ ਦਾ ਜ਼ਿਕਰ ਕਰ ਰਹੇ ਹਾਂ ਕਿ ਕਿਸ ਕਦਰ ਤੜਾਤੜ ਪੰਜਾਬ ਦਾ ਦੂਜਾ ਗੱਭਰੂ ਪੁੱਤ ਜਿਹਨੇ ਦੁਨੀਆ ਭਰ 'ਚ ਪੰਜਾਬ ਦਾ ਨਾਂ ਰੋਸ਼ਨ, ਔਰ ਕੋਈ ਉਮਰ ਕੋਈ ਨਾ ਹੋਵੇ, ਛੋਟੀ ਉਮਰ 'ਚ ਇਸ ਤਰ੍ਹਾਂ ਚਲੇ ਜਾਣਾ, ਔਰ ਜਵੰਦਾ ਦਾ ਚਲੇ ਜਾਣਾ ਵੀ ਜਿੱਦਾਂ ਜਿਸ ਹਾਦਸੇ 'ਚ ਗਿਆ, ਇਸ ਤਰ੍ਹਾਂ ਹੀ ਅਣਜਾਣ ਇੱਕ ਤਰ੍ਹਾਂ ਦਾ ਬੇਕਸੂਰ ਜਿਹੜਾ ਹੈਗਾ, ਜਿਸ ਤਰ੍ਹਾਂ ਉਹ ਡੈਥ ਹੋਈ ਹੈ, ਐਡਾ ਵੱਡਾ ਹਾਦਸਾ ਵਾਪਰਿਆ, ਖੋਹ ਲਿਆ ਗਿਆ ਪੰਜਾਬ ਦਾ ਪੁੱਤ, ਤੇ ਹੁਣ ਦੂਜਾ ਪੰਜਾਬ ਦਾ ਪੁੱਤ ਖੋਹਿਆ ਗਿਆ।
ਜੀ। ਹੂੰ ਹੂੰ ਜੀ।
ਇਹ ਸਮਝ ਨਹੀਂ ਲੱਗਦੀ ਕਿ ਕਿਉਂ ਇਸ ਤਰ੍ਹਾਂ ਭਾਣਾ ਵਾਪਰਿਆ। ਹੁਣ ਉਸਦੇ ਮਾਪੇ ਜਿਹੜੇ ਹੈਗੇ ਆ, ਜਿਹੜਾ ਇਲਾਜ ਹੈ ਡਾਕਟਰਾਂ ਦਾ, ਜਿਹੜਾ ਆਪਰੇਸ਼ਨ ਹੈ, ਉਹਨਾਂ ਜੋ ਦਵਾਈ ਜਾਂ ਜਿੱਦਾਂ ਤੁਸੀਂ ਕਹਿੰਦੇ ਹੋ ਕੋਈ ਇੰਜੈਕਸ਼ਨ ਕੀਤਾ ਗਿਆ, ਜੋ ਵੀ ਉਹਨਾਂ ਲਈ ਉਸ ਮੌਕੇ ਤੇ ਵਰਤਿਆ ਗਿਆ, ਉਹਦੇ ਤੇ ਸਵਾਲ ਖੜੇ ਹੋ ਰਹੇ ਕਿ ਸਾਡਾ ਪੁੱਤ ਚੰਗਾ ਭਲਾ ਹਸਪਤਾਲ ਛੱਡ ਕੇ ਆਏ ਸੀ, ਕਿ ਅਸੀਂ ਕੀ ਭਾਣਾ ਵਾਪਰ ਗਿਆ। ਸੋ ਵੱਡਾ ਸਵਾਲ ਹੈ, ਇਸ ਮੌਕੇ ਦੇ ਉੱਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਕੋਈ ਨਾ ਕੋਈ ਲਾਜ਼ਮੀ ਹੈ ਕਿ ਇਸ ਮਾਮਲੇ 'ਚ ਨਿਰਪੱਖ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਕਿ ਆਖਰ ਇਸ ਤਰ੍ਹਾਂ ਅਚਾਨਕ ਪੰਜਾਬ ਦਾ ਦੂਜਾ ਪੁੱਤ ਕਿਉਂ ਹਸਪਤਾਲ 'ਚ ਦਮ ਤੋੜ ਗਿਆ। ਜਾਣੀ ਕਿਹਾ ਜਾਂਦਾ ਹੈ ਕਿ ਜੇ ਹਾਰਟ ਅਟੈਕ ਆ ਜੇ, ਪ੍ਰੋਬਲਮ ਆ ਜੇ, ਤਾਂ ਲੋਕ ਕਹਿੰਦੇ, ਜਿੱਦਾਂ ਆਪਾਂ ਦੂਜਾ ਇਸ਼ੂ 'ਚ ਸੁਣਿਆ ਗੱਲ ਜਿਹੜੀ ਹੈਗੀ ਹੈ ਜਵੰਦਾ ਦੇ ਮਾਮਲੇ 'ਚ, ਸਮੇਂ ਸਿਰ ਹਸਪਤਾਲ ਪਹੁੰਚ ਜਾਂਦਾ, ਇਲਾਜ ਹੋ ਜਾਂਦਾ, ਸ਼ਾਇਦ ਬਚ ਸਕਦਾ ਸੀ।
ਜੀ ਹਾਂ,
ਇੱਕ ਪੰਜਾਬ ਦਾ ਗੱਭਰੂ ਹਸਪਤਾਲ ਦੇ ਮੇਜ਼ ਤੇ ਟੇਬਲ ਤੇ ਪਿਆ ਹੀ ਦੇਹਾਂਤ ਹੋ ਗਿਆ, ਉਸਦਾ ਜਾਨ ਚਲੀ ਗਈ।
ਬਿਲਕੁਲ।
ਹੁਣ ਉੱਥੇ ਕੀ ਸਵਾਲ ਖੜਾ ਕੀਤਾ ਜਾਏ, ਕੀ ਅਣਗਹਿਲੀ ਹੈ, ਕੀ ਅਣਗਹਿਲੀ ਨਹੀਂ, ਇਹ ਤਾਂ ਜਾਂਚ ਤੋਂ ਬਾਅਦ ਹੀ ਸਾਹਮਣੇ ਆਏਗਾ।
ਹੂੰ
ਆਪਣੇ ਲਈ ਵੀ ਸਪਸ਼ਟ ਕੋਈ ਉੱਤਰ ਦੇਣਾ ਬਹੁਤ ਮੁਸ਼ਕਲ ਹੈ, ਪਰ ਇਹ ਗੱਲ ਸੰਭਵ ਹੈ ਕਿ ਇਸ ਮੁੱਦੇ ਤੇ ਪੰਜਾਬੀਆਂ ਵੱਲੋਂ ਬਹੁਤ ਸਾਰੇ ਸਵਾਲ ਉਹਦੇ ਮਾਪਿਆਂ ਵੱਲੋਂ, ਉਹਦੇ ਪ੍ਰਸ਼ੰਸਕਾਂ ਵੱਲੋਂ ਖੜੇ ਹੋ ਰਹੇ ਆ। ਕੋਈ ਨਿਰਪੱਖ ਜਾਂਚ, ਇਹ ਵੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ।
ਹੂੰ
ਹਸਪਤਾਲ ਕੋਈ ਵੀ ਹੋਵੇ, ਹਸਪਤਾਲ ਦਾ ਕਸੂਰ ਹੈ ਜਾਂ ਨਹੀਂ ਹੈ, ਉਹ ਆਪਣੇ ਆਪ ਨੂੰ ਹਮੇਸ਼ਾ ਡਿਫੈਂਡ ਕਰਦੇ ਆ। ਅਸੀਂ ਇਹ ਨਹੀਂ ਕਹਿੰਦੇ ਕਿ ਹਸਪਤਾਲ ਦਾ ਕਸੂਰ ਹੋਏਗਾ, ਪਰ ਜੋ ਉਹਦੇ ਮਾਂ ਪਿਓ ਸਵਾਲ ਖੜੇ ਕਰ ਰਹੇ, ਜੋ ਉਹਦੇ ਪ੍ਰਸ਼ੰਸਕ ਸਵਾਲ ਖੜੇ ਕਰ ਰਹੇ, ਉਹਨਾਂ ਸਵਾਲਾਂ ਦਾ ਉੱਤਰ ਜ਼ਰੂਰ ਮਿਲਣਾ ਚਾਹੀਦਾ।
ਜੀ।
ਬਹੁਤ ਵੱਡਾ ਮੰਦਭਾਗਾ ਭਾਣਾ ਲਗਾਤਾਰ ਵਾਪਰਿਆ, ਪੰਜਾਬ ਦੂਜੀ ਵਾਰ ਝੰਜੋੜਿਆ ਗਿਆ।
ਹੂੰ
ਕਿਆ ਬਦਕਿਸਮਤੀ ਹੈ ਪੰਜਾਬ ਦੀ।
ਜੀ ਬਿਲਕੁਲ। ਸੋ ਇਲਜ਼ਾਮ ਇਸ ਕਰਕੇ ਜ਼ਿਆਦਾ ਸੰਗੀਨ ਹੋ ਗਏ ਕਿਉਂਕਿ ਜਦੋਂ ਇਹ ਸਭ ਕੁਝ ਵਾਪਰਦਾ ਹੈ ਤਾਂ ਜੋ ਵਰਿੰਦਰ ਘੁੰਮਣ ਦੇ ਦੋਸਤ ਨੇ ਉਹ ਮੰਗ ਕਰਦੇ ਨੇ ਕਿ ਸਾਨੂੰ ਸੀਸੀਟੀਵੀ ਫੁਟੇਜ ਹਸਪਤਾਲ ਦੀ ਜਿਸ ਸਮੇਂ ਤੁਸੀਂ ਆਪਰੇਟ ਲਈ ਲੈ ਕੇ ਗਏ ਉਹ, ਤੇ ਨਾਲ ਨਾਲ ਜਿਹੜਾ ਪੇਸ਼ੈਂਟ ਦਾ ਇੱਕ ਕਾਰਡ ਬਣਦਾ ਪ੍ਰੋਪਰ, ਉਸ ਤੇ ਕਿਸ ਤਰ੍ਹਾਂ ਦੀ ਮੈਡੀਕੇਸ਼ਨ ਕੀਤੀ ਗਈ ਉਹ ਸਾਨੂੰ ਪ੍ਰੋਵਾਈਡ ਕਰਵਾਈ ਜਾਵੇ। ਸੋ ਹਸਪਤਾਲ ਹੈ ਜਿਹੜਾ ਫਿਲਹਾਲ ਦੋਵੇਂ ਹੀ ਚੀਜ਼ਾਂ ਪ੍ਰੋਵਾਈਡ ਨਹੀਂ ਕਰਵਾ ਰਿਹਾ।
ਜੀ
ਹਾਲਾਂਕਿ ਘੁੰਮਣ ਹੁਣਾਂ ਦਾ ਜਿਹੜਾ ਅੰਤਿਮ ਸੰਸਕਾਰ ਹੈ ਉਹਨਾਂ ਦੇ ਜਲੰਧਰ ਸ਼ਹਿਰ ਦੇ ਮਾਡਲ ਟਾਊਨ ਵਾਲੇ ਜੋ ਹੈ ਉੱਥੇ ਕਰ ਦਿੱਤਾ ਗਿਆ ਹੈ, ਬਹੁਤ ਲੋਕ ਉੱਥੇ ਵੀ ਪਹੁੰਚੇ, ਪਰ ਸਵਾਲ ਤਾਂ ਉਵੇਂ ਦੀ ਉਵੇਂ ਬਣਿਆ ਹੋਇਆ। ਹਾਲਾਂਕਿ ਸਿਆਸੀ ਤੌਰ ਤੇ ਲੋਕ ਕਹਿ ਵੀ ਰਹੇ ਨੇ ਕਿ ਇਸ ਦੀ ਜਾਂਚ ਹੈ ਜਿਹੜੀ ਹੋਏਗੀ, ਪਰ ਕਦੋਂ ਹੋਏਗੀ, ਕਿਵੇਂ ਹੋਏਗੀ, ਇਹ ਸਮਾਂ ਦੱਸੇਗਾ।
ਮੈਂ ਤੁਹਾਨੂੰ ਵਿੱਚੋਂ ਟੋਕ ਕੇ ਦੇਖੋ ਇਹ ਗੱਲ ਕਹਿਣਾ ਚਾਹੁੰਦਾ ਕਿ ਜਿੱਦਾਂ ਹੁਣ ਸਿਆਸੀ ਆਗੂਆਂ ਦੀ ਆਪਾਂ ਗੱਲ ਕਰ ਰਹੇ ਹਾਂ, ਪ੍ਰਗਟ ਸਿੰਘ ਉਹਨਾਂ ਦੇ ਘਰ ਪਹੁੰਚੇ, ਹੋਰ ਕਈ ਆਗੂ ਪਹੁੰਚੇ, ਸਾਰੇ ਦੇ ਮਾਮਲੇ ਦੀ ਜਾਂਚ ਦੀ ਮੰਗ ਤਾਂ ਕਰ ਹੀ ਰਹੇ।
ਜੀ ਜੀ ਹੂੰ
ਦੇਖੋ ਹਸਪਤਾਲ ਦਾ ਕਸੂਰ ਹੈ ਜਾਂ ਨਹੀਂ ਹੈ, ਪਰ ਜਿੱਦਾਂ ਤੁਸੀਂ ਕਹਿ ਰਹੇ ਹੋ, ਉਹਨਾਂ ਦੇ ਪ੍ਰਸ਼ੰਸਕ ਕਹਿ ਰਹੇ ਹੈ, ਜਾਂਚ ਤਾਂ ਹੋਣੀ ਚਾਹੀਦੀ ਹੈ ਨਾ। ਜਾਂਚ ਤੋਂ ਬਾਅਦ ਹੀ ਸਾਹਮਣੇ ਆਏਗਾ ਕਿ ਹਸਪਤਾਲ ਦਾ ਐਡਾ ਵੱਡਾ ਮੰਦਭਾਗਾ ਭਾਣਾ ਵਾਪਰ ਗਿਆ ਤੇ ਉਹਦੀ ਜਾਂਚ ਨਾ ਹੋਵੇ।
ਬਿਲਕੁਲ ਜੀ
ਜੇ ਜਾਂਚ ਹੋਏਗੀ ਤਾਂ ਆਪੇ ਹਸਪਤਾਲ ਨੂੰ ਪ੍ਰੋਵਾਈਡ ਕਰਨਾ ਪਏਗਾ, ਜੇ ਨਹੀਂ ਪ੍ਰੋਵਾਈਡ ਕਰੇਗਾ ਤਾਂ ਜ਼ਿੰਮੇਵਾਰ ਹੋਏਗਾ ਤੇ ਸਾਰੀ ਵੱਡੀ ਅਣਗਹਿਲੀ ਲਈ ਕਿਉਂ ਵਾਪਰਿਆ ਇਹ।
ਹੂੰ ਬਿਲਕੁਲ ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ ਜੋ ਹੋਣ ਜਾ ਰਹੀ ਹੈ ਸਿੱਧੂ ਸਾਹਿਬ, ਉਸ ਦਾ ਕਰ ਲੈਂਦੇ ਹਾਂ। ਤੇਰਾਂ ਅਕਤੂਬਰ ਨੂੰ ਕੈਬਨਿਟ ਮੀਟਿੰਗ ਰੱਖੀ ਗਈ ਹੈ, ਵੱਖ-ਵੱਖ ਮੁੱਦੇ ਵਿਚਾਰੇ ਜਾਣੇ ਨੇ, ਕਿਹੜੇ-ਕਿਹੜੇ ਮੁੱਦੇ ਹੋ ਸਕਦੇ ਨੇ, ਕਿਸ ਤਰ੍ਹਾਂ ਦੀ ਗੱਲਬਾਤ ਰਹੇਗੀ, ਇਸ ਸੰਬੰਧ ਜ਼ਰੂਰ ਜਾਣਕਾਰੀ ਸਾਂਝੀ ਕਰੋ।
ਪ੍ਰਭ, ਜਿਸ ਕੈਬਨਿਟ ਦਾ ਤੁਸੀਂ ਦੇਖੋ ਜ਼ਿਕਰ ਕਰ ਰਹੇ ਹੋ, ਤੇਰਾਂ ਅਕਤੂਬਰ ਦੀ ਕੈਬਨਿਟ ਹੈ।
ਹੂੰ
ਅਹਿਮ ਕੈਬਨਿਟ ਇਸ ਕਰਕੇ ਵੀ ਹੈ ਕਿਉਂਕਿ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਦਿਹਾੜਾ ਅਨੰਦਪੁਰ ਸਾਹਿਬ ਮਨਾਇਆ ਜਾ ਰਿਹਾ ਹੈ।
ਬਿਲਕੁਲ
ਉਹਦਾ ਸਾਰਾ ਧਿਆਨ, ਜਿਵੇਂ ਕਹਿੰਦੇ ਕਿ ਸਾਰੇ ਰਾਹ ਅਨੰਦਪੁਰ ਸਾਹਿਬ ਵੱਲ ਨੂੰ ਜਾਂਦੇ ਆ।
ਹੂੰ
ਇਸ ਵੇਲੇ ਸਭ ਤੋਂ ਵੱਡਾ ਸਵਾਲ ਜਾਂ ਸਭ ਤੋਂ ਵੱਡਾ ਮੰਤਵ ਕਹਿ ਲਓ, ਸਭ ਤੋਂ ਵੱਡਾ ਮਨੋਰਥ ਕਹਿ ਲਓ, ਇਹੀ ਹੈ ਕਿ ਅਨੰਦਪੁਰ ਸਾਹਿਬ ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਦਿਹਾੜਾ ਵੱਡੀ ਪੱਧਰ ਤੇ ਮਨਾਉਣ ਲਈ ਸਾਰੇ ਪ੍ਰੋਗਰਾਮ ਲਿਖੇ ਜਾ ਰਹੇ ਆ। ਸਰਕਾਰ, ਸਮਾਜ ਸੇਵਕ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹੋਰ ਅਦਾਰੇ, ਸਾਰਿਆਂ ਦੇ ਧਿਆਨ, ਸਾਰਿਆਂ ਦੇ ਕੰਮਕਾਜ ਇਸੇ ਪਾਸੇ ਵੱਲ ਨੂੰ ਆ ਕਿ ਕਿੰਨੀ ਸ਼ਰਧਾ ਨਾਲ ਤੇ ਕਿੰਨੇ ਜ਼ੋਰ ਨਾਲ ਜਿਹੜਾ ਅਸੀਂ ਉਹ ਦਿਹਾੜਾ ਸਮਰਪਿਤ ਹੋ ਸਕਦੇ ਹਾਂ ਆਪਣੇ ਆਪ ਨੂੰ ਉਹਦੇ ਨਾਲ।
ਬਿਲਕੁਲ ਜੀ
ਸੋ ਤੇਰਾਂ ਦੀ ਜਿਹੜੀ ਕੈਬਨਿਟ ਮੀਟਿੰਗ ਹੈ, ਉਹ ਵੀ ਅੰਦਾਜ਼ਾ ਹੀ ਹੈ ਇਸ ਗੱਲ ਦਾ ਜੋ ਸੋਰਸ ਰਾਹੀਂ ਜਾਣਕਾਰੀ ਆ ਰਹੀ ਹੈ। ਉਹਦੇ ਵੱਡੀ ਗੱਲ ਤਾਂ ਇਹ ਹੈ ਕਿ ਲਗਾਤਾਰ ਮੰਗ ਉੱਠ ਰਹੀ ਹੈ ਕਿ ਅਨੰਦਪੁਰ ਸਾਹਿਬ ਐਡਾ ਵੱਡਾ ਦਿਹਾੜਾ ਹੈ, ਅਨੰਦਪੁਰ ਸਾਹਿਬ ਇਤਿਹਾਸਿਕ ਤੌਰ ਤੇ ਆਪਣੀ ਇੱਕ ਵਿਲੱਖਣ ਪਹਿਚਾਣ ਰੱਖਦਾ ਹੈ। ਹਾਲਾਂਕਿ ਰੋਪੜ ਜ਼ਿਲ੍ਹਾ ਹੈਗਾ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਪਰ ਜੇ ਆਪਾਂ ਹਿਸਟਰੀ ਦੀ ਗੱਲ ਕਰੀਏ ਜਾਂ ਦੁਨੀਆ ਦੀ ਗੱਲ ਕਰੀਏ ਤਾਂ ਰੋਪੜ ਨੂੰ ਸ਼ਾਇਦ ਕੋਈ ਜਾਣਦਾ ਹੋਵੇ ਜਾਂ ਨਾ ਜਾਣਦਾ ਹੋਵੇ, ਪਰ ਅਨੰਦਪੁਰ ਸਾਹਿਬ ਦਾ ਨਾਂ ਦੁਨੀਆ 'ਚ ਹੈ। ਸੋ ਇਹ ਮੰਗ ਉੱਠ ਰਹੀ ਹੈ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਵੇ, ਜ਼ਿਲ੍ਹਾ ਘੋਸ਼ਿਤ ਕੀਤਾ ਜਾਵੇ।
ਇੱਕ ਤਾਂ ਇਹ ਪੋਸੀਬਲ ਹੋ ਸਕਦਾ ਹੈ, ਕਿਉਂਕਿ ਜੇ ਜ਼ਿਲ੍ਹਾ ਘੋਸ਼ਿਤ ਕਰਨਾ ਹੈ ਤਾਂ ਕੈਬਨਿਟ 'ਚ ਫੈਸਲਾ ਲੈਣਾ ਹੋਏਗਾ। ਕੈਬਨਿਟ 'ਚ ਫੈਸਲਾ ਲੈ ਕੇ ਹੀ ਮੁੱਖ ਮੰਤਰੀ bhagwantmann ਜਿਹੜਾ ਉਹਦੇ ਤੇ ਕੋਈ ਐਲਾਨ ਕਰ ਸਕਦੇ ਆ, ਕਿਉਂਕਿ ਉਸ ਫੰਕਸ਼ਨ ਸਮਾਗਮ ਜਿਹੜਾ ਹੈਗਾ ਸ਼ਹੀਦੀ ਦਿਹਾੜਾ, ਉਹ ਵੀ ਬਿਲਕੁਲ ਨਜ਼ਦੀਕ ਆਉਂਦਾ ਜਾ ਰਿਹਾ।
ਜੀ।
ਇਸੇ ਤਰੀਕੇ ਨਾਲ ਉਹ ਦਿਹਾੜੇ ਨਾਲ ਸੰਬੰਧਿਤ ਹੋਰ ਕਿਸ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਜਾਣੇ ਆ, ਦੁਨੀਆ ਭਰ ਚੋਂ, ਦੇਸ਼ ਵਿੱਚੋਂ, ਵੱਖ-ਵੱਖ ਸੂਬਿਆਂ ਚੋਂ ਕਿਹੜੇ ਕਿਹੜੇ ਆਗੂ, ਮੁੱਖ ਮੰਤਰੀ, ਵੱਡੇ ਕੱਦਾਵਰ ਆਗੂ, ਸੰਤ ਸਮਾਜ ਨਾਲ ਜੁੜੇ ਧਾਰਮਿਕ ਹਸਤੀਆਂ, ਕੌਣ-ਕੌਣ ਲੋਕ ਆ ਰਹੇ ਆ, ਕੀ ਪ੍ਰਬੰਧ ਹੈ, ਕਿਸ ਤਰ੍ਹਾਂ ਦੇ ਕੀਰਤਨ ਦਰਬਾਰ ਹੋਣੇ ਆ, ਕਿਸ ਤਰ੍ਹਾਂ ਜਿਹੜੇ ਵੱਖ-ਵੱਖ ਚਾਰ ਦਿਸ਼ਾਵਾਂ ਤੋਂ ਕੀਰਤਨ ਜਿਹੜੇ ਹੈਗੇ ਆ ਨਿਕਲਣੇ ਆ, ਚੱਲਣੇ ਹੈਗੇ ਆ, ਉਹਨਾਂ ਲਈ ਕਿਸ ਤਰ੍ਹਾਂ ਦੇ ਇੰਤਜ਼ਾਮ ਹੋਣੇ ਆ, ਕਿਸ ਤਰ੍ਹਾਂ ਦੇ ਸਵਾਗਤ ਹੋਣੇ ਆ, ਅਨੰਦਪੁਰ ਸਾਹਿਬ ਨੂੰ ਕਿਸ ਤਰ੍ਹਾਂ ਸਜਾਇਆ ਜਾਣਾ। ਇੱਕ ਸਮਾਂ ਸੀ ਜਦੋਂ ਪਹਿਲਾਂ ਇਹ ਕਿਹਾ ਗਿਆ ਸੀ ਕਿ ਅਨੰਦਪੁਰ ਸਾਹਿਬ ਹਰਾ ਸਫੈਦ ਨਜ਼ਰ ਆਉਣਾ ਚਾਹੀਦਾ, ਉਦੋਂ ਸਾਰੇ ਅਨੰਦਪੁਰ ਤੇ ਸਫੈਦ ਰੰਗ ਕੀਤਾ ਗਿਆ ਸਾਰੇ ਘਰਾਂ ਦੇ ਉੱਪਰ, ਸਾਰੀਆਂ ਇਮਾਰਤਾਂ ਦੇ ਉੱਪਰ।
ਜੀ
ਹੁਣ ਵੀ ਇਸ ਤਰ੍ਹਾਂ ਦੀ ਗੱਲ ਉੱਠ ਰਹੀ ਹੈ ਕਿ ਅਨੰਦਪੁਰ ਸਾਹਿਬ ਨੂੰ ਇੱਕੋ ਰੰਗ 'ਚ ਰੰਗਿਆ ਜਾਵੇ।
ਜੀ ਜੀ
ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਪ੍ਰਬੰਧ ਆ ਜਿਹੜੇ ਤੇਰਾਂ ਦੀ ਜਿਹੜੀ ਕੈਬਨਿਟ ਹੈ ਉਹਦੇ 'ਚ ਆਉਣਗੇ।
ਹੂੰ
ਆਪਾਂ ਨੂੰ ਉਮੀਦ ਹੈ ਕਿ ਉਹਦੇ ਫੈਸਲੇ ਜਦੋਂ ਸਾਹਮਣੇ ਆਉਣਗੇ ਤਾਂ ਪਤਾ ਲੱਗੇਗਾ, ਪਰ ਇਹ ਪੋਸੀਬਲ ਹੈ ਕਿ ਜਿਹੜੀ ਮੀਟਿੰਗ ਹੈ ਮੁੱਖ ਤੌਰ ਤੇ ਦਾ ਮੰਤਵ ਹੀ ਹੈ ਕਿ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਦਿਹਾੜਾ ਅਨੰਦਪੁਰ ਸਾਹਿਬ ਜਿਹੜਾ ਮਨਾਉਣਾ, ਉਹਦੀਆਂ ਤਿਆਰੀਆਂ ਜਾਂ ਪ੍ਰਬੰਧਾਂ ਨੂੰ ਲੈ ਕੇ ਇਹ ਸਾਰਾ ਕੁਝ ਕੀਤਾ ਜਾ ਰਿਹਾ।
ਜੀ
ਜੀ
ਜੀ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਹੇਮਕੁੰਡ ਸਾਹਿਬ ਦਾ ਜੋ ਗੁਰੂ ਘਰ ਹੈ ਉਸ ਦੇ ਕਵਾੜ ਨੇ ਜਿਹੜੇ ਉਹ ਫਿਲਹਾਲ ਬੰਦ ਹੋ ਚੁੱਕੇ ਨੇ, ਕਿਉਂਕਿ ਅੱਗੇ ਸਰਦੀ ਸ਼ੁਰੂ ਹੋਣ ਵਾਲੀ ਹੈ, ਤਾਂ ਅਜਿਹੇ ਦੇ ਵਿੱਚ ਕਵਾੜ ਬੰਦ ਕਰਨ ਦਾ ਫੈਸਲਾ ਲੈ ਲਿਆ ਗਿਆ। ਅੱਜ ਇਹ ਕਵਾੜ ਬੰਦ ਹੋ ਗਏ ਨੇ। ਟੋਟਲ ਇਸ ਸਮੇਂ ਦੇ ਦੌਰਾਨ ਦੋ ਪੁਆਇੰਟ ਚੁਹੱਤਰ ਯਾਨੀ ਕਿ ਦੋ ਪੁਆਇੰਟ ਚੁਹੱਤਰ ਲੱਖ ਸ਼ਰਧਾਲੂ ਨੇ ਜਿਹੜੇ ਉਹ ਹੇਮਕੁੰਟ ਸਾਹਿਬ ਪਹੁੰਚੇ, ਉੱਥੇ ਦਰਸ਼ਨ ਕੀਤੇ। ਸੋ ਅੰਮ੍ਰਿਤਸਰ ਤੋਂ ਹਜ਼ੂਰੀ ਰਾਗੀ ਪਹੁੰਚੇ ਸਨ। ਉੱਥੋਂ ਉਸ ਤੋਂ ਬਾਅਦ ਜਿਹੜੀ ਸਮਾਪਤੀ ਦੀ ਅਰਦਾਸ ਹੈ ਉਹ ਕੀਤੀ ਗਈ, ਜਿਸ ਤੋਂ ਬਾਅਦ ਕਵਾੜ ਨੇ ਜਿਹੜੇ ਉਹ ਅਗਲੇ ਗਰਮੀ ਤੱਕ ਕਹਿ ਸਕਦੇ ਹਾਂ ਕਿ ਬੰਦ ਕਰ ਦਿੱਤੇ ਗਏ ਨੇ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।